ਕਈ ਵਾਰ ਕਿਸਮਤ ਤੁਹਾਡੇ ਦਰਵਾਜ਼ੇ ਉੱਤੇ ਅਜਿਹੀ ਦਸਤਕ ਦਿੰਦੀ ਹੈ ਕਿ ਤੁਹਾਡੀ ਪੂਰੀ ਜ਼ਿੰਦਗੀ ਹੀ ਬਦਲ ਕੇ ਰੱਖ ਦਿੰਦੀ ਹੈ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਇੱਕ ਅਜਿਹੀ ਮਾਮਲੇ ਬਾਰੇ। ਮੱਧ ਪ੍ਰਦੇਸ਼ ਦੇ ਪੰਨਾ ਜ਼ਿਲ੍ਹੇ ਦੀ ਧਰਤੀ ਨੇ ਇੱਕ ਵਾਰ ਫਿਰ ਤੋਂ ਇਹ ਸਾਬਿਤ ਕਰ ਦਿੱਤਾ ਹੈ ਕਿ ਮਿਹਨਤ ਕਰਨ ਵਾਲਾ ਕਦੇ ਵੀ ਖਾਲੀ ਹੱਥ ਨਹੀਂ ਰਹਿੰਦਾ। ਸਿਰਸਵਾਹਾ ਪਿੰਡ ਦੇ ਰਹਿਣ ਵਾਲੇ ਬਰਜਿੰਦਰ ਕੁਮਾਰ ਸ਼ਰਮਾ ਨਾਮਕ ਕਿਸਾਨ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ 6 ਮਹੀਨੇ ਪਹਿਲਾਂ ਭਰਕਨਹਾਰ ਖੇਤਰ ਦੇ ਵਿੱਚ ਇੱਕ ਹੀਰੇ ਦੀ ਖਾਨ ਦਾ ਠੇਕਾ ਲਿਆ ਸੀ। ਦਿਨ ਰਾਤ ਦੀ ਮਿਹਨਤ, ਧੁੱਪ ਤੇ ਮਿੱਟੀ ਦੇ ਵਿੱਚ ਕੰਮ ਕਰਨ ਤੋਂ ਬਾਅਦ ਕਿਸਮਤ ਹਾਲੇ ਵੀ ਨਿਰਾਸ਼ ਸੀ। ਫਿਰ ਆਇਆ ਉਹ ਪਲ ਜਦੋਂ ਖੁਦਾਈ ਦੌਰਾਨ ਉਹਨਾਂ ਦੇ ਖੇਤਾਂ ਵਿੱਚੋਂ ਨਿਕਲੇ ਪੰਜ ਕੀਮਤੀ ਹੀਰੇ। ਇਹ ਹੀਰੇ 2.29, 1.08, 0.91, 0.77 ਅਤੇ 0.74 ਕੈਰਟ ਦੇ ਨੇ। ਕੁੱਲ 5.79 ਕੈਰਟ ਦਾ ਖਜ਼ਾਨਾ ਉਹਨਾਂ ਦੇ ਹੱਥ ਲੱਗਿਆ। ਸਭ ਤੋਂ ਵੱਡਾ ਹੀਰਾ 2.29 ਕੈਰਟ ਦਾ ਹੈ, ਜਿਸ ਦੀ ਕੀਮਤ ਲੱਖਾਂ ਰੁਪਏ ਦੀ ਦੱਸੀ ਜਾ ਰਹੀ ਹੈ। ਇਹ ਸਾਰੇ ਹੀਰੇ ਹੁਣ ਸਰਕਾਰੀ ਹੀਰਾ ਦਫ਼ਤਰ ਵਿੱਚ ਜਮ੍ਹਾਂ ਕਰਵਾ ਦਿੱਤੇ ਗਏ ਨੇ ਤੇ ਉਹਨਾਂ ਦੀ ਨਿਲਾਮੀ ਦੀ ਉਡੀਕ ਕੀਤੀ ਜਾ ਰਹੀ ਹੈ। ਰਿਪੋਰਟਾਂ ਦੇ ਅਨੁਸਾਰ ਇਹਨਾਂ ਹੀਰਿਆਂ ਦੀ ਕੁੱਲ ਕੀਮਤ 20 ਲੱਖ ਰੁਪਏ ਤੋਂ ਜ਼ਿਆਦਾ ਹੈ। ਤਿੰਨ ਹੀਰੇ ਬਿਲਕੁਲ ਚਮਕਦਾਰ ਗੁਣਵੱਤਾ ਦੇ ਨੇ, ਜਦਕਿ ਦੋ ਹਲਕੇ ਰੰਗ ਦੇ ਨੇ। ਇਹ ਕਹਾਣੀ ਸਿਰਫ ਕਿਸਮਤ ਦੀ ਨਹੀਂ, ਇਹ ਮਿਹਨਤ ਤੇ ਵਿਸ਼ਵਾਸ ਦੀ ਵੀ ਕਹਾਣੀ ਹੈ, ਜਿੱਥੇ ਕਿਸਾਨਾਂ ਨੇ ਮਿੱਟੀ ਵਿੱਚੋਂ ਹੀ ਸੋਨਾ ਕੱਢ ਲਿਆ। ਪੰਨਾ ਦੀ ਇਹ ਧਰਤੀ ਫਿਰ ਸਾਬਤ ਕਰ ਰਹੀ ਹੈ ਕਿ ਜਦੋਂ ਮਿਹਨਤ ਸੱਚੀ ਹੋਵੇ ਤਾਂ ਮਿੱਟੀ ਵੀ ਹੀਰੇ ਉਗਲ ਦਿੰਦੀ ਹੈ। ਕਈ ਵਾਰ ਕਿਸਮਤ ਤੁਹਾਡੇ ਦਰਵਾਜ਼ੇ ਉੱਤੇ ਅਜਿਹੀ ਦਸਤਕ ਦਿੰਦੀ ਹੈ ਕਿ ਤੁਹਾਡੀ ਪੂਰੀ ਜ਼ਿੰਦਗੀ ਹੀ ਬਦਲ ਕੇ ਰੱਖ ਦਿੰਦੀ ਹੈ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਇੱਕ ਅਜਿਹੀ ਮਾਮਲੇ ਬਾਰੇ। ਮੱਧ ਪ੍ਰਦੇਸ਼ ਦੇ ਪੰਨਾ ਜ਼ਿਲ੍ਹੇ ਦੀ ਧਰਤੀ ਨੇ ਇੱਕ ਵਾਰ ਫਿਰ ਤੋਂ ਇਹ ਸਾਬਿਤ ਕਰ ਦਿੱਤਾ ਹੈ ਕਿ ਮਿਹਨਤ ਕਰਨ ਵਾਲਾ ਕਦੇ ਵੀ ਖਾਲੀ ਹੱਥ ਨਹੀਂ ਰਹਿੰਦਾ। ਸਿਰਸਵਾਹਾ ਪਿੰਡ ਦੇ ਰਹਿਣ ਵਾਲੇ ਬਰਜਿੰਦਰ ਕੁਮਾਰ ਸ਼ਰਮਾ ਨਾਮਕ ਕਿਸਾਨ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ 6 ਮਹੀਨੇ ਪਹਿਲਾਂ ਭਰਕਨਹਾਰ ਖੇਤਰ ਦੇ ਵਿੱਚ ਇੱਕ ਹੀਰੇ ਦੀ ਖਾਨ ਦਾ ਠੇਕਾ ਲਿਆ ਸੀ। ਦਿਨ ਰਾਤ ਦੀ ਮਿਹਨਤ, ਧੁੱਪ ਤੇ ਮਿੱਟੀ ਦੇ ਵਿੱਚ ਕੰਮ ਕਰਨ ਤੋਂ ਬਾਅਦ ਕਿਸਮਤ ਹਾਲੇ ਵੀ ਨਿਰਾਸ਼ ਸੀ। ਫਿਰ ਆਇਆ ਉਹ ਪਲ ਜਦੋਂ ਖੁਦਾਈ ਦੌਰਾਨ ਉਹਨਾਂ ਦੇ ਖੇਤਾਂ ਵਿੱਚੋਂ ਨਿਕਲੇ ਪੰਜ ਕੀਮਤੀ ਹੀਰੇ। ਇਹ ਹੀਰੇ 2.29, 1.08, 0.91, 0.77 ਅਤੇ 0.74 ਕੈਰਟ ਦੇ ਨੇ। ਕੁੱਲ 5.79 ਕੈਰਟ ਦਾ ਖਜ਼ਾਨਾ ਉਹਨਾਂ ਦੇ ਹੱਥ ਲੱਗਿਆ। ਸਭ ਤੋਂ ਵੱਡਾ ਹੀਰਾ 2.29 ਕੈਰਟ ਦਾ ਹੈ, ਜਿਸ ਦੀ ਕੀਮਤ ਲੱਖਾਂ ਰੁਪਏ ਦੀ ਦੱਸੀ ਜਾ ਰਹੀ ਹੈ। ਇਹ ਸਾਰੇ ਹੀਰੇ ਹੁਣ ਸਰਕਾਰੀ ਹੀਰਾ ਦਫ਼ਤਰ ਵਿੱਚ ਜਮ੍ਹਾਂ ਕਰਵਾ ਦਿੱਤੇ ਗਏ ਨੇ ਤੇ ਉਹਨਾਂ ਦੀ ਨਿਲਾਮੀ ਦੀ ਉਡੀਕ ਕੀਤੀ ਜਾ ਰਹੀ ਹੈ। ਰਿਪੋਰਟਾਂ ਦੇ ਅਨੁਸਾਰ ਇਹਨਾਂ ਹੀਰਿਆਂ ਦੀ ਕੁੱਲ ਕੀਮਤ 20 ਲੱਖ ਰੁਪਏ ਤੋਂ ਜ਼ਿਆਦਾ ਹੈ। ਤਿੰਨ ਹੀਰੇ ਬਿਲਕੁਲ ਚਮਕਦਾਰ ਗੁਣਵੱਤਾ ਦੇ ਨੇ, ਜਦਕਿ ਦੋ ਹਲਕੇ ਰੰਗ ਦੇ ਨੇ। ਇਹ ਕਹਾਣੀ ਸਿਰਫ ਕਿਸਮਤ ਦੀ ਨਹੀਂ, ਇਹ ਮਿਹਨਤ ਤੇ ਵਿਸ਼ਵਾਸ ਦੀ ਵੀ ਕਹਾਣੀ ਹੈ, ਜਿੱਥੇ ਕਿਸਾਨਾਂ ਨੇ ਮਿੱਟੀ ਵਿੱਚੋਂ ਹੀ ਸੋਨਾ ਕੱਢ ਲਿਆ। ਪੰਨਾ ਦੀ ਇਹ ਧਰਤੀ ਫਿਰ ਸਾਬਤ ਕਰ ਰਹੀ ਹੈ ਕਿ ਜਦੋਂ ਮਿਹਨਤ ਸੱਚੀ ਹੋਵੇ ਤਾਂ ਮਿੱਟੀ ਵੀ ਹੀਰੇ ਉਗਲ ਦਿੰਦੀ ਹੈ।